ਆਨੰਦ ਲੈ ਰਹੇ ਆ। ਕਿਸੇ ਕਵੀ ਦੀਆਂ ਸਦਰਾਂ ਲਿਖੀਆਂ ਨੇ ਬਾਣੀ ਦੀ ਉਸਤਤ ਬਾਰੇ। ਉਹ ਕਹਿੰਦਾ, ਇਹ ਬਾਣੀ ਧੁਰ ਦਰਗਾਹੀ ਹੈ, ਜਿਨ ਸਗਲੀ ਚਿੰਤ ਮਿਟਾ ਦਿੱਤੀ, ਇਹ ਸੜਦੀ ਭੁੱਜਦੀ ਦੁਨੀਆ ਤੇ ਉਹ ਸੱਚੇ ਨਾਮ ਦੀ ਵਰਖਾ ਵਰਖਾ ਦਿੱਤੀ। ਇਸ ਬਾਣੀ ਦੇ ਵਿੱਚ ਚਾਨਣ ਹੈ, ਇਹ ਚਾਨਣ ਖੂਬ ਨਿਆਰਾ ਹੈ। ਇਸ ਚਾਨਣ ਵਿੱਚ ਜੋ ਰੰਗ ਜਾਵੇ, ਉਹ ਲੈਂਦਾ ਅਜਬ ਨਜ਼ਾਰਾ ਹੈ। ਇਹ ਨਜ਼ਾਰਾ ਨੂਰ ਇਲਾਹੀ ਦਾ, ਇਸ ਨਾਮ ਚ ਰਮਜ਼ਾਂ ਉਹ ਗੁੱਝੀਆਂ ਨੇ। ਜੋ ਰਮਜ਼ਾਂ ਬੁੱਝੇ ਕਰਤਾਰ ਦੀਆਂ, ਫਿਰ ਖੁੱਲ੍ਹਦੀਆਂ ਅੰਦਰੋਂ ਅੱਖੀਆਂ ਨੇ। ਓਏ ਅੱਖੀਆਂ ਵਿੱਚ ਸਤਿਗੁਰ ਵਸ ਜਾਵੇ, ਜੋ ਸਭ ਦਾ ਰਚਨਹਾਰਾ ਹੈ, ਔਰ ਰਚਨਹਾਰੇ ਦੀ ਰਹਿਮਤ ਨਾਲ ਫਿਰ ਹੁੰਦਾ ਪਾਰ ਉਤਾਰਾ ਹੈ। ਇਹ ਰੂਹ ਗੁਰਬਾਣੀ ਪਿਆਰੇ ਦੀ ਇਸ ਜੱਗ ਤੇ ਜੀਵਨ ਵੰਡਦੀ ਏ, ਇਹ ਤੀਰ ਗਿਆਨ ਦੇ ਮਾਰਦੀ ਏ, ਦੁਖੀਆਂ ਦੇ ਦੁੱਖੜੇ ਖੰਡਦੀ ਏ। ਇਹ ਨਾਦ ਇਲਾਹੀ ਬਾਣੀ ਦਾ ਜੋ ਸੁਣਦਾ ਅੰਮ੍ਰਿਤ ਘੁਲ ਜਾਵੇ, ਜੋ ਪੜ੍ਹੇ ਅਗੰਮੀ ਬਾਣੀ ਨੂੰ ਉਹਦੇ ਮਨ ਦੀ ਕਾਲਖ ਲਹਿ ਜਾਵੇ, ਉਹ ਤਰ ਜਾਵੇ ਸੰਸਾਰ ਹੀਰੇ, ਜੋ ਸੱਚੇ ਨਾਮ ਦੇ ਬੇੜੇ ਚੜ੍ਹ ਜਾਵੇ। ਆਪਾਂ ਜਿੰਨੀਆਂ ਸੰਗਤਾਂ ਗੁਰੂ ਦੀ ਗੋਦ ਵਿੱਚ ਬੈਠ ਕੇ ਜੁੜ ਬੈਠੇ ਆ ਨਾ ਨਾਮ ਬਾਣੀ ਦੇ ਨਾਲ, ਤੇ ਆਪਾਂ ਇਸ ਬਾਣੀ ਦੀ ਸਿਫਤ ਨਾਲ ਵੀ ਜੁੜੀਏ। ਤੇ ਮੇਰੇ ਢਾਡੀ ਸਾਥੀ ਇਸ ਬਾਣੀ ਦੀ ਸਿਫਤ ਗਾਇਨ ਕਰਦੇ ਨੇ। ਉਹ ਕਿਸੇ ਕਵੀ ਦੀ ਕਲਮ ਲਿਖੀ ਹੈ, ਉਹ ਕਹਿੰਦਾ, ਮੇਰੀ ਜਾਨ ਦਾ ਆਸਰਾ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਜਿਵੇਂ ਢਾਡੀ ਜਥਾ ਆਪ ਰੱਬ ਦੇ ਰੰਗ ਵਿੱਚ ਰੰਗੀਆਂ ਰੂਹਾਂ ਦੇ ਦਰਸ਼ਨ ਕਰ ਗਏ, ਨਿਹਾਲ ਹੋਇਆ ਤੇ ਆਪ ਜੀ ਨੂੰ ਪ੍ਰਸੰਗ ਨਾਲ ਜੋੜਨਾ ਕਰ ਰਹੇ ਨੇ। ਗੌਰ ਫਰਮਾਇਓ, ਸੁਣਦੇ ਚੱਲਿਓ ਮਿੱਠੇ ਬੋਲ।